ਸੋ ਇਸ ਹੜ੍ਹਾਂ ਨੇ ਜਿਹੜੇ ਲੋਕ ਸਾਨੂੰ ਇਹ ਕਹਿੰਦੇ ਸਨ ਪੰਜਾਬੀ ਵੰਡੇ ਹੋਏ ਨੇ, ਇਸ ਹੜ੍ਹ ਨੇ ਪਾਣੀ ਦੇ ਨਾਲ ਨਾਲ ਪੰਜਾਬੀਆਂ ਨੂੰ ਤੇ ਪਹਿਲੇ ਤੋਂ ਇਕੱਠੇ ਸੀ, ਦੁਨੀਆ ਨੂੰ ਮੈਸੇਜ ਦੇ ਦਿੱਤਾ ਕਿ ਉਹ ਇਕੱਠੇ ਹੀ ਨੇ।
ਹੂੰ
ਪਰ ਇਹਦੇ ਨਾਲ ਸ਼ੁਕਰਗੁਜ਼ਾਰ ਹਾਂ ਹਰਿਆਣਾ ਦੇ ਵੀਰਾਂ ਦਾ, ਜੋ ਮਹਾਰਾਜਾ ਰਣਜੀਤ ਸਿੰਘ ਦਾ ਐਕਸਟੈਂਡਡ ਪੰਜਾਬ ਦਾ ਹਿੱਸਾ ਹੈ, ਸੀ ਔਰ ਰਹੇਗਾ।
ਜੀ ਜੀ।
ਲਹਿੰਦਾ ਪੰਜਾਬ, ਜਿਹਨੂੰ ਤੁਸੀਂ ਹੁਣ ਪਾਕਿਸਤਾਨ ਪੰਜਾਬ ਕਹਿੰਦੇ ਹੋ, ਉੱਥੇ ਉਹਨਾਂ ਨੇ ਮਵੇਸ਼ੀਆਂ ਨੂੰ ਸਾਂਭ ਕੇ ਰੱਖਿਆ, ਉਹ ਵਾਪਸ ਕਰਨਾ ਚਾਹੁੰਦੇ ਨੇ। ਕਰਤਾਰਪੁਰ ਸਾਹਿਬ ਦੀ ਸਫਾਈ ਦਿਨਾਂ ਵਿੱਚ ਕਰਨੀ
ਹੂੰ
ਪਾਕਿਸਤਾਨ ਦੇ ਪੰਜਾਬੀਆਂ ਨੇ, ਮੇਵਾਤ ਦੇ ਮੁਸਲਮਾਨਾਂ ਨੇ ਲੰਗਰ ਲਾਣੇ, ਰਾਜਸਥਾਨ ਦੇ ਜਾਟ ਔਰ ਰਾਜਪੂਤ ਵੀਰਾਂ ਨੇ ਔਰ ਹੋਰ ਕੌਮਾਂ ਨੇ ਸਮੱਗਰੀ ਭੇਜਣੀ,
ਹੂੰ।
ਹਰਿਆਣਾ ਦੀ ਬਜ਼ੁਰਗ ਮਾਤਾਵਾਂ ਨੇ ਆਪਣੇ ਚਾਂਦੀ ਦੇ ਗਹਿਣੇ ਵੇਚ ਕੇ ਪੈਸੇ ਭੇਜਣੇ। ਸੋ ਜੋ ਗੁਰੂ ਨਾਨਕ ਸਾਹਿਬ ਦਾ ਲੰਗਰ
ਜੀ।
ਜਿਹੜੇ ਢਿੱਡ ਤੱਕ ਪਹੁੰਚਣਾ ਚਾਹੀਦਾ ਸੀ, ਅਸਲ ਮਰਿਆਦਾ ਵਾਲਾ ਲੰਗਰ, ਉਹ ਉੱਭਰ ਕੇ ਆਇਆ ਇਸ ਹੜ੍ਹਾਂ ਦੇ ਸਮੇਂ ਵਿੱਚ।